ਮਤਲਬ ਇੰਜੀਨੀਅਰ ਨੇ ਸਰੂਪ ਸਿੰਘ ਜੀ, ਉਹਨਾਂ ਨਾਲ ਠੇਕੇਦਾਰ ਨੇ ਬਦਸਲੂਕੀ ਕੀਤੀ ਆ।
ਧੁੰਦ ਦੇ ਵਿੱਚ ਘਰੇ ਜਾਈਦਾ ਵਾ, ਕੋਈ ਦਿਨ ਨਹੀਂ ਦੇਖੀਦਾ, ਕੋਈ ਰਾਤ ਨਹੀਂ ਦੇਖੀਦਾ, ਉਸ ਤੋਂ ਬਾਅਦ ਵੀ ਸਾਡੇ ਤੇ ਝੂਠੇ ਇਲਜ਼ਾਮ ਲੱਗਣ।
ਕੋਈ ਮਾੜੀ ਚੰਗੀ ਗੱਲ ਨਹੀਂ ਕਹੀ ਗਈ। ਜੋ ਉਹਨਾਂ ਨੇ ਕੰਮ ਕੀਤਾ, ਉਹਦਾ ਬਿੱਲ ਉਹਨਾਂ ਨੇ ਬਣਾ ਕੇ ਉਹਨੂੰ ਦੇ ਦਿੱਤਾ, ਪਰ ਉਹ ਠੇਕੇਦਾਰ ਵੱਧ ਡਿਮਾਂਡ ਕਰ ਰਿਹਾ ਸੀ।
ਜਥੇਬੰਦੀ ਦੇ ਵਿੱਚ ਆ ਕੇ ਗੱਲ ਕਰੇ, ਉੱਥੇ ਹੀ ਫੈਸਲਾ ਇਹ ਕੀਤਾ ਜਾਊਗਾ ਜੋ ਵੀ ਹੋਊਗਾ।
ਐਕਸਟਰਾ ਥੋੜਾ ਪੇ ਕਰ ਦੇਵਾਂਗੇ, ਜਿੰਨਾ ਕੰਮ ਕੀਤਾ ਉਨਾ ਹੀ ਉਹਨਾਂ ਨੇ। ਅਸੀਂ ਉੱਥੇ ਬੈਠੇ ਸੀਗੇ।
ਇੱਥੇ ਸਾਰੀ ਸੰਗਤ ਬੈਠੀ ਆ, ਇੱਥੇ ਆ ਕੇ ਉਹ ਮਾਫੀ ਮੰਗ ਲੈਂਦਾ ਫਿਰ ਤਾਂ ਠੀਕ ਆ, ਨਹੀਂ ਅਸੀਂ ਸੋਚਿਆ ਹੋਇਆ ਉਹਨੂੰ Blacklist ਕਰਾਵਾਂਗੇ ਤੇ ਪਰਚਾ ਕਰਾਵਾਂਗੇ।
ਕਿਸੇ ਕਾਂਗਰਸੀ ਲੀਡਰ ਦਾ ਵੀ ਇਹ ਕਾਫੀ ਉਹ ਨਾਮ ਰੋਸ਼ਨ ਕਰ ਰਿਹਾ ਇਸ ਤਰ੍ਹਾਂ ਗਲਤ ਯੂਜ਼ ਕਰਕੇ।
ਮਤਲਬ ਪੇਮੈਂਟ ਇਹਨਾਂ ਨੇ ਬਿੱਲ ਬਣਾਤਾ ਸੀਗਾ, ਲੇਕਿਨ ਉਹਨੇ ਧੱਕੇ ਨਾਲ ਕਹਿੰਦਾ ਵੀ ਜ਼ਿਆਦਾ ਬਿੱਲ ਬਣਾਓ ਮੇਰਾ। ਫਿਰ ਉਹਨੇ ਝੂਠੇ ਇਲਜ਼ਾਮ ਲਾਏ ਨੇ ਜੀ ਸਾਡੇ ਇੰਜੀਨੀਅਰ ਸਰੂਪ ਸਿੰਘ ਤੇ। ਉਹਦੇ ਹੀ ਬਦਸਲੂਕੀ, ਜਿਹੜੀ ਬਦਸਲੂਕੀ ਕੀਤੀ ਆ, ਉਹਨੇ ਸਹੀ ਤਰੀਕੇ ਨਾਲ ਨਹੀਂ ਬੋਲਿਆ। ਉਹਦੇ ਸੰਬੰਧ ਦੇ ਵਿੱਚ ਅਸੀਂ ਮਤਲਬ ਧਰਨੇ ਤੇ ਬੈਠੇ ਆ, ਜਿਹੜੇ 5 ਦਿਨ ਤੋਂ ਅਸੀਂ ਲਗਾਤਾਰ ਧਰਨੇ ਤੇ ਬੈਠੇ ਆ। ਅੱਜ ਸਾਡਾ 6ਵਾਂ ਦਿਨ ਆ ਜੀ।
ਤੇ ਅਸੀਂ 3 ਦਿਨ ਸ਼ਾਂਤਮਈ ਧਰਨੇ ਤੇ ਬੈਠੇ ਰਹੇ ਆ। ਅਸੀਂ ਕਿਹਾ ਚੱਲ ਸਾਡੇ ਨਾਲ ਕੋਈ ਗੱਲਬਾਤ ਕਰੂਗਾ ਆ ਕੇ, ਤੇ ਪਰ ਉਹ ਕੋਈ ਉਹਦੇ ਜੂੰ ਨਹੀਂ ਸਰਕ ਰਹੀ।
Diploma Association ਇੰਜੀਨੀਅਰ ਦੇ ਵੱਲੋਂ ਜਿਹੜਾ ਕਿ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਲੁਧਿਆਣਾ ਦੇ ਘੁਮਾਣ ਮੰਡੀ ਦੇ ਵਿੱਚ। ਤਸਵੀਰਾਂ ਨੇ ਜਿੱਥੇ ਕਿ ਭਾਰੀ ਰੋਸ ਜਤਾਇਆ ਜਾ ਰਿਹਾ ਹੈ। ਕੀ ਮਾਮਲਾ ਕੀ ਹੈ, ਪੂਰਾ ਸਾਰਾ ਜਾਣ ਲੈਂਦੇ ਹਾਂ ਆਪਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵੀਰ ਸਿੰਘ ਆ ਜੀ।
ਜੀ, ਕੀ ਮਾਮਲਾ ਕੀ ਹੋਇਆ?
ਪ੍ਰਧਾਨ as a Diploma Engineer Association Circle Ludhiana ਤੋਂ ਜੀ।
ਕੀ ਹੋਇਆ ਕੀ ਸੀਗਾ ਮਾਮਲਾ?
ਮਾਮਲਾ ਇਹ ਹੈ ਜੀ, ਸਾਡੇ ਮਤਲਬ ਇੰਜੀਨੀਅਰ ਨੇ ਸਰੂਪ ਸਿੰਘ ਜੀ, ਉਹਨਾਂ ਨਾਲ ਠੇਕੇਦਾਰ ਨੇ ਬਦਸਲੂਕੀ ਕੀਤੀ ਆ। ਜਦ ਕਿ ਜਿਹੜਾ ਕੰਮ ਚੱਲਦਾ ਸੀ, ਕੰਮ ਦੇ ਅਗੇਂਸਟ ਮਤਲਬ ਪੇਮੈਂਟ ਇਹਨਾਂ ਨੇ ਬਿੱਲ ਬਣਾਤਾ ਸੀਗਾ, ਲੇਕਿਨ ਉਹਨੇ ਧੱਕੇ ਨਾਲ ਕਹਿੰਦਾ ਵੀ ਜ਼ਿਆਦਾ ਬਿੱਲ ਬਣਾਓ ਮੇਰਾ, ਵੀ ਮੇਰਾ ਜਿਹੜੀ ਐਕਸੈਸ ਪੇਮੈਂਟ ਮੈਨੂੰ ਦਿਓ। ਤੇ ਜਦੋਂ ਮਤਲਬ ਜਿਹੜਾ ਮੌਕੇ ਤੇ ਕੰਮ ਨਹੀਂ ਕੀਤਾ ਹੋਇਆ ਸੀਗਾ, ਉਹਦੇ ਅਗੇਂਸਟ ਇਹਨਾਂ ਨੇ ਜਿਹੜਾ ਜਵਾਬ ਦਿੱਤਾ ਉਹਨੂੰ, ਉਹਨੇ ਕਿਹਾ ਵੀ ਮੌਕੇ ਤੇ ਕੰਮ ਕਰੋ, ਵੀ ਉਹਦੇ ਹੀ ਪੇਮੈਂਟ ਮੇਰੇ ਤੋਂ ਲੈ ਲਿਓ ਤੁਸੀਂ, ਵੀ ਮੈਂ ਨਾਲ ਦੀ ਨਾਲ ਤੁਹਾਡਾ ਬਿੱਲ ਬਣਾ ਦੂੰਗਾ। ਫਿਰ ਉਹਨੇ ਝੂਠੇ ਇਲਜ਼ਾਮ ਲਾਏ ਨੇ ਜੀ ਸਾਡੇ ਇੰਜੀਨੀਅਰ ਸਰੂਪ ਸਿੰਘ ਤੇ। ਉਹਦੇ ਹੀ ਬਦਸਲੂਕੀ, ਜਿਹੜੀ ਬਦਸਲੂਕੀ ਕੀਤੀ ਆ, ਉਹਨੇ ਸਹੀ ਤਰੀਕੇ ਨਾਲ ਨਹੀਂ ਬੋਲਿਆ। ਉਹਦੇ ਸੰਬੰਧ ਦੇ ਵਿੱਚ ਅਸੀਂ ਮਤਲਬ ਧਰਨੇ ਤੇ ਬੈਠੇ ਆ, ਜਿਹੜੇ 5 ਦਿਨ ਤੋਂ ਅਸੀਂ ਲਗਾਤਾਰ ਧਰਨੇ ਤੇ ਬੈਠੇ ਆ। ਅੱਜ ਸਾਡਾ 6ਵਾਂ ਦਿਨ ਆ ਜੀ। ਤੇ ਉਹਦੀ ਜਿਹੜੀ ਰਿਪਰੈਜ਼ੈਂਟੇਸ਼ਨ ਆ, ਸਾਡੇ ਜਿਹੜੇ ਸੀਨੀਅਰ ਉੱਚ ਅਧਿਕਾਰੀ ਨੇ ਉਹਨਾਂ ਨੂੰ ਦੇ ਚੁੱਕੇ ਆ ਅਸੀਂ। ਤੇ ਜਿਹੜਾ ਠੇਕੇਦਾਰ ਟਸ ਤੇ ਮਸ ਨਹੀਂ ਹੋ ਰਿਹਾ, ਨਾ ਉਹਦੀ ਮਤਲਬ ਕੋਈ ਉਹਦੇ ਤੇ ਮਤਲਬ ਅਸਰ ਨਹੀਂ ਹੋ ਰਿਹਾ ਧਰਨੇ ਦਾ। ਬਈ ਮੈਂ ਦੇਖੋ ਮੇਰੀ ਗਲਤੀ ਆ ਵੀ ਮੈਂ ਆ ਕੇ ਉਹਨਾਂ ਤੋਂ ਮਾਫੀ ਮੰਗਾ, ਕਿਉਂਕਿ ਅੱਜ ਤੋਂ ਹਫਤਾ ਪਹਿਲਾਂ ਉਹਨੂੰ ਇਹ ਗੱਲ ਕਹਿ ਦੇਣੀ ਚਾਹੀਦੀ ਸੀਗੀ ਬਈ ਦੇਖੋ ਮੇਰੇ ਤੋਂ ਗਲਤੀ ਹੋਈ ਆ। ਤੇ ਉਹਦਾ ਜਿਹੜਾ ਖਾਮਿਆਜਾ ਦੇਖੋ ਜਿਹੜਾ ਸਰਕਾਰ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਜਿਹੜੇ ਵਿਕਾਸ ਕਾਰਜ ਨੇ ਸਰਕਾਰ ਦੇ ਉਹ ਬੰਦ ਪਏ ਨੇ, ਤੇ ਉਹ ਬੰਦ ਹੋਣ ਦਾ ਸਿਰਫ ਇੱਕੋ ਇੱਕ ਉਹਦਾ ਕਾਰਨ ਆ। ਤੇ ਅਸੀਂ ਤਾਂ ਹੁਣ ਇਹੀ ਮਤਲਬ ਚਾਹੁੰਦੇ ਆ ਵੀ ਉਹ ਠੇਕੇਦਾਰ ਨੂੰ ਜਿਹੜਾ Blacklist ਕੀਤਾ ਜਾਵੇ ਤੇ ਉਹਦੇ ਤੇ FIR ਦਰਜ ਕੀਤੀ ਜਾਵੇ।
ਠੇਕੇਦਾਰ ਦਾ ਨਾਮ ਕੀ ਹੈ ਤੇ ਕਿਹੜੀ ਕੰਪਨੀ ਹੈ?
ਠੇਕੇਦਾਰ ਦੇਖੋ ਜੀ, ਇਹ ਮਤਲਬ ਜਿਹੜੀ ਆ ਹਨੀ ਹਨੀ ਖਰਬੰਦਾ ਕਰਕੇ ਨਾਂ ਇਹਦਾ ਠੇਕੇਦਾਰ ਦਾ, ਤੇ ਮਾਤਾ ਚਿੰਤਪੁਰਨੀ, ਮੈਸਰਸ ਮਾਤਾ ਚਿੰਤਪੁਰਨੀ ਕਰਕੇ ਫਰਮ ਹੈ ਇਹ, ਤੇ ਉਹ ਠੇਕੇਦਾਰ ਵੱਲੋਂ ਬਦਸਲੂਕੀ ਕੀਤੀ ਗਈ ਹੈ।
ਇਹ ਕਦੋਂ ਦੀ ਘਟਨਾ ਹੈ ਤੇ ਕਦੋਂ ਦੀ ਗੱਲਬਾਤ ਹੈ?
ਇਹ ਅੱਜ ਤੋਂ ਮਤਲਬ ਹਫਤਾ ਪਹਿਲਾਂ ਦੀ ਮਤਲਬ ਹੈਗੀ ਹੈ ਘਟਨਾ ਜੀ।
ਤੇ ਕੋਈ ਵੀ ਵੱਡੇ ਅਧਿਕਾਰੀ ਤੁਹਾਡੇ ਨਾਲ ਗੱਲਬਾਤ ਹੋਈ? ਕਿਉਂਕਿ ਲਗਾਤਾਰ ਤੁਸੀਂ ਕਹਿ ਰਹੇ ਹੋ ਕਿ 5 ਦਿਨ ਹੋ ਗਏ, ਸਾਡਾ 6ਵਾਂ ਦਿਨ ਹੈ ਪ੍ਰਦਰਸ਼ਨ ਦਾ, ਕੋਈ ਵੀ ਸੁਣਵਾਈ ਹਜੇ ਤੱਕ ਨਹੀਂ ਹੋਈ।
ਸਾਡੇ ਨਾਲ ਦੇਖੋ ਜੀ, ਗੱਲ ਇਹ ਆ ਜਿਹੜਾ ਮਤਲਬ ਹਲੇ ਤੱਕ ਕੋਈ ਗੱਲਬਾਤ ਨਹੀਂ ਹੋਈ ਹੈਗੀ, ਕਿਉਂਕਿ ਉੱਚ ਅਧਿਕਾਰੀਆਂ ਨੂੰ ਅਸੀਂ ਪਹਿਲਾਂ ਹੀ ਆਪਣੀ ਰਿਪਰੈਜ਼ੈਂਟੇਸ਼ਨ ਦੇ ਚੁੱਕੇ ਹਾਂ। ਉਹਦੇ ਮਤਲਬ ਠੇਕੇਦਾਰ ਦੇ ਅਗੇਂਸਟ ਕੋਈ ਉਹਨਾਂ ਨੂੰ ਮਤਲਬ ਐਕਸ਼ਨ ਲੈਣਾ ਚਾਹੀਦਾ ਸੀਗਾ, ਉਹਨਾਂ ਨੇ ਲਿਆ ਜਾਂ ਨਹੀਂ ਲਿਆ, ਉਹਦੇ ਬਾਰੇ ਕੋਈ ਜਾਣੂ ਨਹੀਂ ਕਰਵਾਇਆ ਸਾਨੂੰ। ਤੇ ਅਸੀਂ ਉਹਨਾਂ ਨੂੰ ਮਤਲਬ ਧਰਨੇ ਦੇ ਵਿੱਚ ਅੱਜ ਵੈਸੇ ਹੀ ਦੱਸਿਆ ਵੀ ਉਹਨਾਂ ਨੂੰ ਵੀ ਅਸੀਂ 11 ਤੋਂ 2 ਵਜੇ ਤੱਕ ਧਰਨਾ ਲਾ ਰਹੇ ਹਾਂ, ਤੇ ਧਰਨੇ ਦੇ ਵਿੱਚ ਸਾਨੂੰ ਆ ਕੇ ਵਿਸਥਾਰ ਕੀਤਾ ਜਾਵੇ ਵੀ ਉਹਦੇ ਤੇ ਕੀ ਕਾਰਵਾਈ ਕੀਤੀ ਹੈ ਸੰਬੰਧਿਤ ਠੇਕੇਦਾਰ ਤੇ ਜੀ।
ਸਰ, ਸ਼ਿਕਾਇਤ ਕਦੋਂ ਦਿੱਤੀ ਗਈ ਸੀ ਉਹਨਾਂ ਦੇ ਵੱਲੋਂ?
ਸ਼ਿਕਾਇਤ ਉਹਨਾਂ ਵੱਲੋਂ ਜਿਹੜੀ ਦਿੱਤੀ ਗਈ ਸੀਗੀ, ਇਹ ਸਾਨੂੰ ਮਤਲਬ ਅਸੀਂ ਜਿਹੜੇ ਪਿਛਲੇ ਹਫਤੇ ਦਿੱਤੇ ਸੀਗੇ ਜੀ, ਹਾਂਜੀ, ਸੋਮਵਾਰ ਨੂੰ ਜੀ।
ਤੇ ਤਾਂ ਉਹਨਾਂ ਦੇ ਵੱਲੋਂ ਕਿਤੇ ਦਿੱਤੀ ਗਈ ਸ਼ਿਕਾਇਤ ਇੱਦਾਂ ਦੀ ਪਤਾ ਲੱਗੇ ਕੁਛ ਲੱਗਿਆ?
ਉਹਨਾਂ ਵੱਲੋਂ ਨਹੀਂ, ਹਲੇ ਤੱਕ ਕੁਝ ਨਹੀਂ ਪਤਾ ਲੱਗਿਆ ਜੀ ਸਾਨੂੰ।
ਇਹ ਮਤਲਬ ਰੋਲਾ ਕਾਹਦਾ ਹੋਇਆ ਸੀਗਾ ਠੇਕੇਦਾਰ ਲੈਣ ਦੇਣ ਦਾ, ਕਾਹਦਾ ਰੋਲਾ ਹੈ?
ਇਹ ਲੈਣ ਦੇਣ ਦਾ ਕੋਈ ਮਤਲਬ ਠੇਕੇਦਾਰ ਦਾ ਰੌਲਾ ਨਹੀਂ ਸੀਗਾ ਜੀ। ਉਹਨੇ ਝੂਠੀਆਂ ਮਤਲਬ ਜਿਹੜੀਆਂ ਗੱਲਾਂ ਮਤਲਬ ਜਿਹੜੀਆਂ ਲਿਖ ਕੇ ਸਾਡੀ ਕੰਪਲੇਂਟ ਪਾਈ ਆ ਆਨਲਾਈਨ, ਤੇ ਉਹ ਵੀ ਆਨਲਾਈਨ ਜਿਹੜਾ ਸਪਸ਼ਟੀਕਰਨ ਦੇ ਕੇ ਉਹਨੂੰ ਵਾਪਸ ਲਵੇ ਉਹ ਕੰਪਲੇਂਟ ਨੂੰ। ਤੇ ਇੱਕ ਉਹਨੇ ਜਿਹੜਾ ਨੋਟਿਸ ਕੱਢਿਆ, ਉਹ ਵੀ ਬਿਲਕੁਲ ਗਲਤ ਕੱਢਿਆ, ਜਿਹੜਾ ਲੀਗਲ ਨੋਟਿਸ ਆ।
ਕੀ ਹੈ ਕੀ ਨੋਟਿਸ 'ਚ?
ਨੋਟਿਸ ਦੇ ਵਿੱਚ ਕੁਝ ਨਹੀਂ ਜੀ, ਆਹੀ ਲਿਖਿਆ ਹੋਇਆ, ਕਹਿੰਦਾ ਜੀ ਮੇਰਾ ਮਤਲਬ ਮੇਰੇ ਤੋਂ ਪੈਸੇ ਮੰਗਦੇ ਸੀਗੇ, ਮੇਰੇ ਤੋਂ ਮਤਲਬ ਕੰਮ ਦੇ ਅਗੇਂਸਟ ਪੈਸੇ ਮੰਗਦੇ ਨੇ, ਜਦ ਕਿ ਝੂਠੀਆਂ ਗੱਲਾਂ ਨੇ, ਕਿਉਂਕਿ ਸਾਡੇ ਚਾਰ ਪੰਜ ਸਾਥੀ ਸੀਗੇ ਜਿਹੜੇ ਕੋਲ ਖੜੇ ਸੀਗੇ, ਉਹਨਾਂ ਨੇ ਸਾਰੀ ਗੱਲ ਦੱਸੀ ਆ। ਉਹਨਾਂ ਨੇ ਮਤਲਬ ਪ੍ਰੂਫ ਦੇ ਤੌਰ ਤੇ ਸਾਰੇ ਸਾਥੀ ਸਾਡੇ ਨਾਲ ਨੇ ਧਰਨੇ ਦੇ ਵਿੱਚ। ਤੇ ਸਾਨੂੰ ਜ਼ਿਆਦਾ ਜਿਹੜਾ ਇਹਦੇ ਬਾਰੇ ਕਲੀਅਰ ਤੁਹਾਨੂੰ ਸਾਡੇ ਜਿਹੜੇ ਜਨਰਲ ਸਕੱਤਰ ਇੰਜੀਨੀਅਰ ਸਰੂਪ ਸਿੰਘ ਜੀ ਵੀ ਕਰ ਸਕਦੇ ਨੇ।
ਸੰਰੂਪ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੰਜੀਨੀਅਰ ਹੀ ਹੜਤਾਲ ਤੇ ਆ ਚੁੱਕੇ ਨੇ ਤੇ ਆਉਣ ਵਾਲੇ ਜਿਹੜੇ ਕੰਮ ਪੈਂਡਿੰਗ ਪਏ ਉਹ ਕਿੱਦਾਂ ਹੋਣਗੇ?
ਸਭ ਤੋਂ ਪਹਿਲਾਂ ਤਾਂ ਜੀ ਜੇ ਜਲਦੀ ਤੋਂ ਜਲਦੀ ਠੇਕੇਦਾਰ ਮਾਫੀ ਮੰਗਦਾ।
ਕਿਹੜਾ ਡਿਪਾਰਟਮੈਂਟ ਹੈ ਤੁਹਾਡਾ?
PWD electrical department.
ਕਿਹੜਾ ਅਹੁਦਾ ਤੁਹਾਡਾ ਉੱਥੇ?
ਮੇਰਾ, ਮੈਂ ਜੂਨੀਅਰ ਇੰਜੀਨੀਅਰ ਹਾਂ ਜੀ।
ਠੀਕ ਹੈ ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਜਿਹੜਾ ਅੱਜ ਇੰਜੀਨੀਅਰ ਹੀ ਇੱਥੇ ਹੜਤਾਲ ਤੇ ਬੈਠ ਆਏ ਨੇ, ਕੋਈ ਵੀ ਅਫਸਰਾਂ ਕੋਈ ਵੀ ਅਫਸਰਾਂ ਦੇ ਸਿਰ ਤੇ ਕੋਈ ਵੀ ਜੂੰ ਨਹੀਂ ਖਿਸਕ ਰਹੀ?
ਸ਼ਰੇਆਮ ਧੱਕਾ ਜੀ, ਸ਼ਰੇਆਮ ਧੱਕਾ। ਨਹੀਂ ਖਿਸਕੀ ਜੀ, ਨਹੀਂ ਖਿਸਕੀ।
ਲਗਾਤਾਰ ਤੁਹਾਨੂੰ 5 ਦਿਨ ਹੋ ਗਏ ਪ੍ਰਦਰਸ਼ਨ ਕਰਦੇ ਨੂੰ।
ਅੱਜ ਪੰਜਵਾਂ ਛੇਵਾਂ ਦਿਨ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਅਣਗਹਿਲੀ ਇੰਨੀ ਵਰਤੀ ਜਾ ਰਹੀ ਹੈ?
ਇਹ ਤਾਂ ਜੀ ਹੁਣ ਦੇਖੋ, ਉਹਨੂੰ ਮਾਫੀ ਮੰਗ ਲੈਣੀ ਚਾਹੀਦੀ ਸੀ ਟਾਈਮ ਤੇ। ਤੇ ਹੁਣ ਤਾਂ ਅਸੀਂ ਸਾਡਾ ਸਭ ਤੋਂ ਵੱਡਾ ਐਕਸ਼ਨ ਇਹੀ ਹੋਏਗਾ ਕਿ ਉਹਦੇ ਉੱਪਰ FIR ਕਰਾਈਏ ਤੇ ਉਹਨੂੰ ਆਪਣਾ ਬਲੈਕ ਲਿਸਟ ਕਰਵਾਈਏ।
ਹਾਂ ਸਰ, ਲਗਾਤਾਰ ਇੱਦਾਂ ਹੀ ਠੇਕੇਦਾਰ ਉਹ ਇੱਦਾਂ ਹੀ ਬਲੈਕਮੇਲ ਕਰਦਾ ਰਹਿੰਦਾ ਜਾਂ ਕੋਈ ਇੱਦਾਂ ਹੀ ਧੱਕੇਬਾਜ਼ੀ ਕਰਦਾ ਰਹਿੰਦਾ?
ਨਹੀਂ, ਸਾਰੇ ਠੇਕੇਦਾਰ ਨਹੀਂ ਇਦਾਂ ਦੇ ਹੁੰਦੇ। ਇਹ ਕਦੀ ਕੋਈ ਨਾ ਕੋਈ ਆ ਹੀ ਜਾਂਦਾ ਜੀ ਵਿੱਚੋਂ ਇਦਾਂ ਦਾ, ਨਿਕਲ ਹੀ ਜਾਂਦਾ। ਵੈਸੇ ਸਾਰੇ ਠੇਕੇਦਾਰ ਇਦਾਂ ਦੇ ਨਹੀਂ ਹੁੰਦੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਠੇਕੇਦਾਰ ਦੇ ਵੱਲੋਂ ਇੱਕ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ ਇੱਕ ਇੰਜੀਨੀਅਰ ਦੇ ਉੱਤੇ, ਹਾਲਾਂਕਿ ਇੰਜੀਨੀਅਰ ਜਿਹੜਾ ਕੀ ਹੈ ਸਾਰਾ ਦੇਖਦਾ ਵਾ ਕਿ ਰੋਡ ਸਿਸਟਮ ਹੋ ਗਿਆ, ਸਾਰਾ ਕੁਝ ਹੋ ਗਿਆ, ਇੰਜੀਨੀਅਰ ਦਾ ਕੰਮ ਇੱਕ ਲੈਵਲ ਜਿਹੜਾ ਕੀ ਹੈ ਰੱਬ ਦਾ ਰੂਪ ਮੰਨਿਆ ਜਾਂਦਾ ਉਸ ਨੂੰ।
ਸਰ, ਗੱਲ ਇਸ ਤਰ੍ਹਾਂ ਵਾ ਵੀ ਇਹ ਬੜਾ ਮੰਦਭਾਗੀ ਗੱਲ ਆ ਇਹ, ਠੀਕ ਹੈ। ਮੇਰੇ ਨਾਲ ਹੀ ਘਟਨਾ ਹੋਈ ਹੈ ਇਹ। ਉਹਨੇ ਕੰਮ ਕਰਿਆ, ਕੰਮ ਕਰਕੇ ਜਿੰਨਾ ਉਹਨੇ ਮੌਕੇ 'ਤੇ ਕੰਮ ਕਰਿਆ, ਉਹਨਾਂ ਆਪਾਂ ਬਿੱਲ ਬਣਾਤਾ, ਠੀਕ ਹੈ। ਤੇ ਅਸੀਂ 3 ਦਿਨ ਸ਼ਾਂਤਮਈ ਧਰਨੇ ਤੇ ਬੈਠੇ ਰਹੇ ਹਾਂ। ਅਸੀਂ ਕਿਹਾ ਚੱਲ ਸਾਡੇ ਨਾਲ ਕੋਈ ਗੱਲਬਾਤ ਕਰੂਗਾ ਆ ਕੇ, ਤੇ ਪਰ ਉਹ ਕੋਈ ਉਹਦੇ ਜੂੰ ਨਹੀਂ ਸਰਕ ਰਹੀ, ਕੋਈ ਉਹਨੇ ਗੱਲਬਾਤ ਨਹੀਂ ਕਰੀ ਹੈਗੀ। ਸਾਈਡਾਂ ਤੇ ਜਾਈਦਾ, ਦਿਨ ਰਾਤ ਕੰਮ ਕਰੀਦਾ, ਰਾਤ ਨੂੰ 12-12 ਵਜੇ ਤੱਕ ਸਲੈਬ ਕਾਸਟਾਂ ਕਰਾਈਦਾ, ਧੁੰਦ ਦੇ ਵਿੱਚ ਘਰੇ ਜਾਈਦਾ ਵਾ, ਕੋਈ ਦਿਨ ਨਹੀਂ ਦੇਖੀਦਾ, ਕੋਈ ਰਾਤ ਨਹੀਂ ਦੇਖੀਦਾ। ਉਸ ਤੋਂ ਬਾਅਦ ਵੀ ਸਾਡੇ ਤੇ ਝੂਠੇ ਇਲਜ਼ਾਮ ਲੱਗਣ, ਬੜਾ ਮੰਦਭਾਗਾ ਜੀ ਇਹ। ਉਸ ਤੋਂ ਬਾਅਦ ਵੀ ਦਿਨ ਰਾਤ ਕੰਮ ਕਰਨ ਤੋਂ ਬਾਅਦ ਵੀ ਸਾਡੇ ਤੇ ਕੋਈ ਬੰਦਾ ਦੇ ਝੂਠੀ ਸਾਡੀ ਕੰਪਲੇਂਟ ਪਾ ਦਿੰਦਾ ਵਾ, ਸਾਡਾ ਅਕਸ ਖਰਾਬ ਕਰਦਾ, ਕੋਈ ਇੱਥੇ ਲਿਆ ਕੇ ਮੀਡੀਆ ਸਾਡੇ ਤੇ ਝੂਠੇ ਇਲਜ਼ਾਮ ਲਾ ਜਾਂਦਾ, ਰੌਲਾ ਪਾਉਣ ਲੱਗ ਜਾਂਦਾ ਵਾ। ਕੋਈ ਬੜੀ ਗਲਤ ਗੱਲ ਹੈ ਜੀ ਇਹ, ਮਨੋਬਲ ਟੁੱਟਦਾ।
ਇਹ ਇਹ ਹੜਤਾਲ ਕਿੰਨੇ ਦੇਰ ਤੱਕ ਜਾਰੀ ਰਹੇਗੀ?
ਦੇਖੋ ਜੀ, ਹੜਤਾਲ ਜੇ ਅੱਜ ਅਸੀਂ ਟਾਈਮ ਦਿੱਤਾ, ਜੇ ਤਾਂ ਉਹ ਇੱਥੇ ਆ ਕੇ ਆਪਣੀ ਮਾਫੀ ਮੰਗ ਲੈਂਦਾ ਸਾਡੇ ਨਾਲ, ਠੀਕ ਹੈ, ਇੱਥੇ ਸਾਰੀ ਸੰਗਤ ਬੈਠੀ ਆ, ਜੇ ਇੱਥੇ ਆ ਕੇ ਉਹ ਮਾਫੀ ਮੰਗ ਲੈਂਦਾ ਫਿਰ ਤਾਂ ਠੀਕ ਆ, ਨਹੀਂ ਅਸੀਂ ਸੋਚਿਆ ਹੋਇਆ ਉਹਨੂੰ Blacklist ਕਰਾਵਾਂਗੇ ਤੇ ਪਰਚਾ।